ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਬਾਈ ਜਿਹੜੇ ਵੀਰ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਆਪਾਂ ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜੇ ਸੀਗੇ ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਜਗਤਾਰਨ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੋ ਬਾਈ ਜੀ?
ਠੀਕ ਠਾਕ ਬਾਈ, ਵਧੀਆ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਆਪਾਂ 6-7 ਟਰੈਕਟਰ ਲੈ ਕੇ ਆਏ ਜੀ।
ਠੀਕ ਹੈ ਜੀ। ਤੇ ਉਹ ਕਿੰਨੇ ਕੁ ਹੁੰਦੇ ਨੇ ਬਾਈ ਜੀ ਆਪਣੇ ਕੋਲ ਪੈਸੇ?
ਆਪਣੇ ਕੋਲ ਹੈਗੇ ਜੀ 15-20 ਟਰੈਕਟਰ ਹੈਗੇ ਨੇ।
ਠੀਕ ਹੈ ਜੀ। ਤੇ ਲੋਨ ਵਗੈਰਾ ਦੀ ਫੈਸਿਲਿਟੀ?
ਲੋਨ ਵੇ ਸਾਰਿਆਂ ਤੇ ਕਰ ਦਿੰਦੇ ਜੀ। ਪੰਜਾਬ ਨੰਬਰ ਟਰੈਕਟਰ ਆਪਣੇ ਕੋਲੇ ਤਕਰੀਬਨ ਸਾਰਿਆਂ ਤੇ ਲੋਨ ਹੋ ਜਾਂਦਾ।
ਠੀਕ ਹੈ ਜੀ, ਸਾਰਿਆਂ ਤੇ ਲੋਨ ਹੋ ਜਾਂਦਾ। ਠੀਕ ਹੈ ਜੀ। ਤੇ ਕੰਟੈਕਟ ਨੰਬਰ ਬਾਈ ਜੀ ਆਪਣਾ?
ਆਪਣਾ 83606 51282, 83606 51282।
ਠੀਕ ਹੈ ਬਾਈ। ਕਾਗਜ਼ ਪੱਤਰਾਂ ਦੀ ਬਾਈ ਜੀ?
ਕਾਗਜ਼ ਪੱਤਰਾਂ ਦੇ ਓਕੇ ਹੋਣਗੇ ਜੀ।
ਠੀਕ ਹੈ, ਕਾਗਜ਼ ਪੱਤਰ ਦੀ ਬਾਈ ਜੀ ਗਰੰਟੀ ਹੋਊਗੀ। ਜੇ ਜਿਹੜਾ ਟਰੈਕਟਰ ਦਿਖਾਵਾਂਗੇ ਬਾਈ ਜੀ, ਜੇ ਟਰੈਕਟਰ ਵਾਲੇ ਨੇ ਨਾਲ ਕਟਵਾਉਣਾ ਹੋਵੇ?
ਉਹ ਵੀ ਕੱਟ ਲਾਂਗੇ ਟਰੈਕਟਰ।
ਠੀਕ ਹੈ, ਸਿੱਧਾ ਬਿੱਲ ਲੈਣਾ ਤਾਂ ਸਿੱਧਾ ਵੀ ਲੈ ਸਕਦਾ।
ਹਾਂ, ਸਿੱਧਾ ਵੀ ਲੈ ਸਕਦਾ ਟਰੈਕਟਰ, ਕਟਾ ਵੀ ਦੇ।
ਠੀਕ ਹੈ ਜੀ। ਚਲੋ ਬਈ ਆਪਾਂ Swaraj855 ਤੋਂ ਵੀਡੀਓ ਸਟਾਰਟ ਕਰਦੇ ਹਾਂ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਜਸਪ੍ਰੀਤ ਘੁੰਮ ਕੇ। ਜੇ ਫਰੰਟ ਟਾਇਰਾਂ ਦੀ ਗੱਲ ਕਰੀਏ ਬਾਈ ਜੀ, ਮਹਿੰਗਾ ਵਾਲੇ ਟਾਇਰ ਨੇ ਨਾ ਬਾਈ ਜੀ?
ਹਾਂਜੀ, ਮਹਿੰਗਾ ਟਾਇਰ ਹੈ ਜੀ।
ਠੀਕ ਹੈ ਜੀ। ਲੈ ਵੀ ਫਰੰਟ ਮਹਿੰਗਾ ਵਾਲੇ ਟਾਇਰ ਨੇ। ਤੇ ਟਾਇਰਾਂ ਦੇ ਕਿੰਨੇ ਕੁ ਪੈਸੇ ਪਏ ਨੇ ਬਾਈ ਜੀ?
ਇਹ 90 95 ਪੈਸੇ ਟਾਇਰ ਪਏ ਨੇ ਚੌਂਕੜਾ ਜੀ।
ਠੀਕ ਹੈ, 90 95 ਪੈਸੇ ਟਾਇਰ ਪਏ ਨੇ ਕਿ ਬਈ। ਬੈਕਸ ਦੇਖ ਸਕਦੇ ਬਾਈ ਜੀ, ਰਬੜ ਵਗੈਰਾ ਵੀ ਅਜੇ ਥੋੜੀ ਥੋੜੀ ਉਤਰੀ ਹੋਈ ਹੈ। 14 ਦੇ ਟਾਇਰਾਂ 'ਚ ਬਾਈ ਜੀ?
ਹਾਂਜੀ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਇਹ 14 ਮਾਡਲ ਹੈ ਜੀ, 15 ਦੀ ਕਾਪੀ ਹੈ।
ਠੀਕ ਹੈ।
4,95,000 ਡਿਮਾਂਡ ਹੈ ਜੀ ਟਰੈਕਟਰ ਦੀ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ। ਬਾਕੀ ਹਰੇਕ ਟਰੈਕਟਰ 'ਚ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ ਜੀ,
ਇਹ ਨਹੀਂ ਹੁੰਦਾ ਨਾ ਰੇਟ ਫਿਕਸ ਨਹੀਂ ਹੈਗਾ ਆਪਾਂ ਕਹਦੇ ਨਾ।
ਹਾਂ ਜੀ, ਫਿਕਸ ਨਹੀਂ ਹੈਗਾ ਜੀ, ਮਾਣ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਲੈ ਵੀ ਮਾਣ ਤਾਨ ਹੋ ਜਾਊਗਾ। ਤੇ ਨੰਬਰ ਪੰਜਾਬ ਆ ਬਾਈ ਹੈ ਨਾ।
ਹਾਂਜੀ,
ਤਾਂ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ, 14 ਮਾਡਲ, 15 ਦੀ ਕਾਪੀ। ਇੰਜਨ ਗੇਅਰ ਦਾ ਬਾਈ ਕੋਕਾ?
ਜਮਾ ਓਕੇ ਹੈ ਜੀ।
ਠੀਕ ਹੈ ਜੀ। ਤੇ ਅਗਲਾ ਬਾਈ ਜੀ, ਅਗਲਾ ਕੇ ਪ੍ਰੀਤ?
ਅਗਲਾ ਆ ਗਿਆ ਜੀ ਪ੍ਰੀਤ ਹੈ ਜੀ।
ਠੀਕ ਹੈ ਜੀ। ਲਓ ਬਾਈ ਜੀ ਪ੍ਰੀਤ।
6049 ਜੀ, 2010 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, 2,65,000 ਆਪਣੀ ਡਿਮਾਂਡ ਹੈ ਜੀ।
ਠੀਕ ਹੈ ਜੀ।
ਪੰਜਾਬ ਨੰਬਰ ਟਰੈਕਟਰ ਹੈ ਜੀ, PB 67।
ਲੈ ਵੀ PV 67 Punjab number tractor ਹੈਗਾ, ਕੰਡੀਸ਼ਨ ਪੂਰੀ ਓਕੇ ਵੀ ਹੈ।
ਹਾਂਜੀ
16 ਦੇ ਟਾਇਰਾਂ 'ਚ ਨਾ ਬਾਈ ਜੀ?
ਹਾਂਜੀ, 16 ਦੇ ਟਾਇਰਾਂ 'ਚ ਜੀ।
ਠੀਕ ਹੈ। 3 ਸਪੀਡ ਚ ਆ ਬਾਈ ਜੀ ਇਹ?
ਹਾਂਜੀ।
ਲੈ ਵੀ 3 ਸਪੀਡ ਹੈਗਾ। ਤੇ ਟਾਇਰ ਬਾਈ ਜੀ ਕਿੰਨੇ ਕੁ ਪੈਸੇ ਪਏ ਨੇ ਇਹਦੇ?
ਟਾਇਰ ਹੈਗੇ ਜੀ 40 ਕੁ ਪੈਸੇ।
ਠੀਕ ਹੈ ਜੀ। ਫਰੰਟ ਹੈਗੇ ਬਾਈ ਜੀ 60 65 ਪੈਸੇ, ਬੈਕ 40 ਕੁ ਪੈਸੇ ਨੇ। ਰੰਗ ਪੇਂਟ ਓਰੀਜਨਲ ਬਾਈ?
ਹਾਂਜੀ, ਰੀਜਨਲ ਹੈ ਸਾਰਾ ਜੀ।
ਠੀਕ ਹੈ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਓਕੇ ਜੀ ਜਮਾ।
ਤਾਂ ਵੀ ਇੰਜਨ ਗੇਅਰ ਦਾ ਓਕੇ ਹੈਗਾ, ਕੰਡੀਸ਼ਨ ਪੂਰੀ ਕੋਕਾ ਮਿਲੂਗੀ ਤੇ ਪੰਜਾਬ ਨੰਬਰ ਮਿਲੂਗਾ ਤੇ ਤਕਰੀਬਨ ਫਸਟ ਜਾਂ ਸੈਕੰਡ ਪਾਰਟੀ ਵਾਲਾ ਨਾ ਜੀ।
ਹਾਂਜੀ ਹਾਂਜੀ।
ਤੇ ਅੱਗੇ ਹੈਗਾ Swaraj855 4 star reverse PTO ਤੇ ਮਾਨਸਾ ਦਾ ਨੰਬਰ ਆ। ਲੋਕਲ ਬਾਈ ਜੀ ਜਿੰਨੇ ਟਰੈਕਟਰ ਹੋਣਗੇ ਨਾ ਬਾਈਆਂ ਕੋਲੇ ਜ਼ਿਆਦਾਤਰ।
ਬਠਿੰਡਾ ਮਾਨਸਾ ਹੀ ਹੋਣਗੇ ਜੀ।
ਠੀਕ ਆ ਜੀ। ਜੇ ਮੰਨ ਕੇ ਚਲੋ 20 ਟਰੈਕਟਰ ਨੇ, ਉਹਨਾਂ ਚੋਂ 15 ਟਰੈਕਟਰ ਐ ਹੁੰਦੇ ਨੇ ਜਿਹੜੇ ਮਾਨਸਾ ਨੰਬਰ ਦੇ ਹੁੰਦੇ ਨੇ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਾਇਰ ਬਾਈ ਜੀ ਇਹਦੇ?
ਇਹ ਟਾਇਰ ਪਏ ਆ ਜੀ 70 75 ਪੈਸੇ ਜੀ।
ਠੀਕ ਹੈ ਜੀ, 70 75 ਪੈਸੇ ਟਾਇਰ ਪਏ ਨੇਗੇ।
ਚੌਂਕੜਾ ਜੀ।
ਤੇ ਮਾਡਲ ਹੈਗਾ?
ਮਾਡਲ 2010 ਹੈ ਜੀ, 11 ਦੀ ਕਾਪੀ ਹੈਗੀ।
ਠੀਕ, 11 ਦੀ ਕਾਪੀ ਹੈਗੀ। ਤੇ ਪਹਿਲਾਂ ਦਿਖਾਈ ਸੀ ਬਾਈ ਜੀ ਤੁਹਾਨੂੰ 14 ਮਾਡਲ, ਉਹਦੀ 15 ਦੀ ਕਾਪੀ ਸੀਗੀ। ਸਿੰਗਲ ਡਿਸਟ੍ਰੀਬਿਊਟਰ ਹੈ ਬਾਈ ਜੀ?
ਹਾਂਜੀ ਹਾਂਜੀ
ਠੀਕ ਹੈ। ਲੈ ਬਾਈ ਸਿੰਗਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਹੈਗਾ।
ਹਾਂਜੀ।
ਤੇ ਬਾਕੀ ਚੈੱਕ ਕਰਵਾ ਦੇ, ਪਾਵਰ ਸਟੀਅਰਿੰਗ ਆ ਤੇ ਅੱਛਾ ਡਬਲ ਡਿਸਟ੍ਰੀਬਿਊਟਰ ਆ ਬਾਈ ਜੀ। ਤੇ 10 ਮਾਡਲ ਆ। ਤੇ ਡਿਮਾਂਡ ਬਾਈ ਜੀ ਇਹਦੀ?
3,93,000 ਹੀ, ਬਾਕੀ ਮੌਕੇ ਤੇ ਡਿਸਕਾਊਂਟ ਕਰ ਦਾਂਗੇ। ਇੱਕ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ, 15 ਤੋਂ 20,000 ਰੁਪਏ ਡਿਸਕਾਊਂਟ ਕਰ ਦਾਂਗੇ ਜੀ।
ਠੀਕ ਹੈ। ਲੈਦਾ ਲੈ ਬਾਈ ਜੀ, ਹਰੇਕ ਟਰੈਕਟਰ ਚੋਂ 15 ਤੋਂ 20,000 ਰੁਪਇਆ ਡਿਸਕਾਊਂਟ ਹੈਗਾ।
ਹਾਂ ਹਾਂ, ਲੈਦਾ ਜੀ। ਹਾਂ
ਇਹ ਹੈਗਾ 3 ਲੱਖ 93,000, 73,000 ਰਹਿ ਗਿਆ।
ਹਾਂ, 73,000 ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ 3630 ਨਿਊ ਹਾਲੈਂਡ ਪਲੱਸ ਵਾਲਾ, ਇਹ ਸੁਪਰ ਵਾਲਾ ਨਹੀਂ ਹੈਗਾ ਬਾਈ ਜੀ, ਪਲੱਸ ਵਾਲਾ ਹੈਗਾ।
ਹਾਂਜੀ, ਪਲੱਸ ਵਾਲਾ ਜੀ।
3 ਸਪੀਡ ਆ ਨਾ ਬਾਈ ਜੀ?
ਹਾਂਜੀ, ਇਹ 3 ਸਪੀਡ ਹੈ ਜੀ।
ਲੈ ਵੀ 3 ਸਪੀਡ ਆ। ਰੰਗ ਪੇਂਟ ਬਾਈ ਜੀ?
ਰੰਗ ਪੇਂਟ ਓਕੇ ਜੀ, ਜਮਾ ਓਰੀਜਨਲ ਹੈ ਜੀ।
ਠੀਕ ਹੈ ਜੀ, ਰੰਗ ਪੇਂਟ ਜਮਾ ਓਕੇ ਬਾਈ, ਓਰੀਜਨਲ ਆ ਜਿੰਨਾ ਵੀ ਹੈਗਾ। ਜੇ ਕਲਮ ਵਗੈਰਾ ਲੱਗੇ ਵੀ ਬਾਈ ਦੱਸ ਕੇ ਦੇ ਦੇਣਗੇ।
ਹਾਂ ਹਾਂ,
ਤੇ ਬੈਕ ਟਾਇਰ 16 ਦੇ ਨੇ। ਤੇ ਕਿੰਨੇ ਕੁ ਪੈਸੇ ਪਏ ਬਾਈ ਜੀ ਟਾਇਰ?
ਟਾਇਰ ਪਿਆ ਜੀ 75 ਪੈਸੇ ਜੀ।
ਠੀਕ ਹੈ ਜੀ, 75 ਪੈਸੇ ਟਾਇਰ ਪਏ।
ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਵੀ ਬਾਕੀ ਚੈੱਕ ਕਰ ਲਓ, ਡਬਲ ਡਿਸਟ੍ਰੀਬਿਊਟਰ ਹੈਗਾ ਨਾ ਬਾਈ ਜੀ?
ਹਾਂ ਹਾਂ, 2009 ਮਾਡਲ ਹੈ ਜੀ, 4,45,000 ਡਿਮਾਂਡ ਹੈ, ਬਾਕੀ ਆਪਾਂ ਮੌਕੇ ਤੇ ਡਿਸਕਾਊਂਟ ਕਰ ਦਾਂਗੇ।
ਠੀਕ ਹੈ ਜੀ, ਕਰ ਦਾਂਗੇ। ਲੈ ਵੀ PB 31 Mansa ਦਾ ਨੰਬਰ ਹੈਗਾ, 9 ਮਾਡਲ, 4,45,000 ਰਹਿ ਗਿਆ 25,000।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ, ਜੇ ਆਪਾਂ ਕਹਿ ਲਈਏ ਭੱਠੇ ਵਾਲਿਆਂ ਦੀ ਸ਼ਾਨ ਜਾਂ ਕਹਿ ਲਈਏ ਆਪਾਂ ਭੂੰਗ ਵਾਲੇ ਵੀਰਾਂ ਦੀ ਸ਼ਾਨ, ਤੇ ਐਸਰ 485, ਤੇ ਮਾਡਲ ਬਾਈ?
ਮਾਡਲ 17 ਜੀ, ਇਹ 2017।
ਠੀਕ ਹੈ, ਫੁੱਲ ਟੌਪ ਮਾਡਲ ਹੈਗਾ ਨਾ ਬਾਈ ਜੀ?
ਹਾਂ, ਟੌਪ ਮਾਡਲ ਹੈ ਜੀ ਇਹ।
ਠੀਕ ਹੈ ਜੀ। ਤੇ ਬੈਕ ਟਾਇਰ?
PB 10 number ਹੈ ਜੀ।
PB 10 number ਹੈਗਾ।
ਹਾਂ ਜੀ,
ਬੈਕ ਟਾਇਰ ਦੇਖ ਸਕਦੇ ਬਾਈ, ਜਮਾ ਨਵੇਂ ਨੇਗੇ।
ਨਵਾਂ ਨੇ ਜੀ।
ਠੀਕ ਹੈ ਜੀ। ਤੇ ਫਰੰਟ ਟਾਇਰ ਬਾਈ ਜੀ?
ਇਹ ਹੈਗੇ ਜੀ 40 ਕੁ ਪੈਸੇ।
ਠੀਕ ਹੈ ਜੀ, ਇਹ ਹੈਗਾ ਬਾਈ ਜੀ 40 ਕੁ ਪੈਸੇ। ਆਲ ਓਰੀਜਨਲ ਵੀ ਜਿੰਨਾ ਵੀ ਹੈਗਾ।
ਹਾਂ ਜੀ, ਸਾਰਾ ਓਰੀਜਨਲ ਹੈ ਜੀ।
ਠੀਕ ਹੈ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਓਕੇ ਹੈ ਜੀ ਜਮਾ।
ਓਕੇ।
ਹਾਂ, ਬਾਹ ਕੇ ਦੇਖਦਾ ਬੰਦਾ, ਹਲ ਪਾ ਕੇ ਲਿਜਾ ਸਕਦਾ ਜੀ।
ਲੈ ਵੀ ਹਲ ਵਾਹ ਕੇ, ਤੇਲ ਬਾਈਆਂ ਦਾ ਹੋਊਗਾ, ਤਸੱਲੀ ਤੁਹਾਡੀ ਹੋਊਗੀ ਬਾਈ ਜੀ। ਤੇ 17 ਮਾਡਲ ਹੈ ਤੇ ਇਹਦੀ ਡਿਮਾਂਡ ਬਾਈ ਜੀ?
ਇਹ 4,43,000 ਹੈ ਜੀ, ਬਾਕੀ ਆਪਾਂ ਮੌਕੇ ਤੇ ਡਿਸਕਾਊਂਟ ਕਰ ਦਾਂਗੇ।
ਠੀਕ ਹੈ, ਟਰੈਕਟਰ ਵੀ ਕੱਟਿਆ ਜਾਊ, ਲੋਨ ਵਗੈਰਾ ਵੀ ਹੋ ਜਾਊਗਾ।
ਹਾਂ ਹਾਂ,
ਤੇ ਅੱਗੇ ਹੈਗਾ ਬਾਈ ਜੀ DI 35 ਦਾ ਸੋਨਾਲੀਕਾ।
ਹਾਂਜੀ
ਤੇ ਟਰੈਕਟਰ ਦੀ ਕੰਡੀਸ਼ਨ ਇਹਦੀ ਵੀ ਚੈੱਕ ਕਰ ਲਓ ਬਾਈ, ਕੰਡੀਸ਼ਨ ਦਾ ਪੂਰਾ ਸਾਫ ਪਿਆ, ਓਰੀਜਨਲ ਪਿਆ। ਤੇ PB 13 Sangrur ਦਾ ਨੰਬਰ ਆ। ਸਾਦੀ ਕਟਾਈ ਚ ਬਾਈ ਜੀ? ਸਾਦੀ ਕਟਾਈ ਚ ਆ ਬਾਈ ਜੀ।
ਹਾਂਜੀ, ਸਾਦੀ ਕਟਾਈ ਚ ਜੀ।
ਤੇ ਫਰੰਟ ਟਾਇਰ ਨਵੇਂ ਨੇ ਤੇ ਬੈਕ ਟਾਇਰ ਬਾਈ ਜੀ?
ਉਹ ਪਏ ਆ ਜੀ ਆਪਣੇ 70 ਪੈਸੇ।
ਠੀਕ ਹੈ ਜੀ। ਲਓ ਵੀ ਬੈਕ ਟਾਇਰ ਹੈਗੇ 70 ਪੈਸੇ, DI 35 ਦਾ ਬਹੁਤ ਜ਼ਿਆਦਾ ਘੱਟ ਖਰਚੇ ਵਾਲਾ ਟਰੈਕਟਰ ਕਹਿ ਲਈਏ ਆਪਾਂ। 13 ਮਾਡਲ ਹੈਗਾ, PB 13 Sangrur ਦਾ ਨੰਬਰ ਹੈਗਾ। ਤੇ ਡਿਮਾਂਡ ਬਾਈ ਜੀ?
3,15,000 ਹੈ ਜੀ, ਬਾਕੀ ਮੌਕੇ ਤੇ ਡਿਸਕਾਊਂਟ ਹੋ ਜਾਊਗਾ ਜੀ।
ਠੀਕ ਹੈ ਜੀ। ਤੇ ਸਹੀ ਜੀ ਦੱਸੋ।
ਸਹੀ ਜੀ, ਆਪਾਂ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ, 3,90,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ, 2,90,000 ਦਾ।
ਹਾਂ, 2,90,000 ਦਾ ਜੀ।
ਠੀਕ ਹੈ ਜੀ, 2,90,000 ਰੁਪਏ ਦਾ ਟਰੈਕਟਰ ਬਾਈ ਕਹਿੰਦਾ ਦੇ ਦਾਂਗੇ। ਤੇ ਇਹ ਤੋਂ ਬਿਨਾਂ ਬਾਈ ਜੀ ਹੋਰ ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਘਰੇ ਆਪਾਂ ਜੀ ਲਾਗੇ?
ਆਪਣੇ ਕੋਲੇ ਖੜੇ ਆ ਜੀ ਘੱਟੋ ਘੱਟ 15-20 ਟਰੈਕਟਰ ਘਰੇ ਖੜੇ ਆ।
ਠੀਕ ਹੈ ਜੀ, ਕਿਸੇ ਵੀ ਤਰ੍ਹਾਂ।
ਹਾਂ, ਆਪਣਾ ਕਨੈਕਟ ਨੰਬਰ ਮੈਂ ਤੁਹਾਨੂੰ ਬੋਲਿਆ, ਆਪਣਾ ਕਨੈਕਟ ਕਰਕੇ ਬੰਦਾ ਆ ਸਕਦਾ ਜੀ।
ਠੀਕ ਹੈ ਜੀ, ਲੋਨ ਵਗੈਰਾ ਦੀ ਫੈਸਿਲਿਟੀ ਹੈਗੀ ਹੈ।
ਹਾਂ ਹਾਂ, ਲਾਉਣਾ ਜੇ ਕਿਸੇ ਨੇ ਕੋਈ ਟਰੈਕਟਰ ਕਿਰਾਏ ਤੇ ਲੈਣਾ ਜੀ, ਉਹ ਵੀ ਮਿਲ ਜੂਗੀ ਆਪਣੇ ਕੋਲ।
ਠੀਕ, ਕਿਰਾਏ ਲਈ ਵੀ ਹੈਗਾ ਗਾ।
ਹਾਂ, ਬਠਿੰਡਾ ਮਾਨਸਾ ਏਰੀਆ ਦੀ ਹੋਣ, ਮੌੜ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ, ਜਿਵੇਂ ਰਾਮਪੁਰਾ ਏਰੀਆ, ਤਲਵੰਡੀ ਹੋ ਗਿਆ, ਇਹ ਏਰੀਆ ਦੇ ਹੁਣ ਆਪਾਂ ਕਿਰਾਏ ਤੇ ਵੀ ਟਰੈਕਟਰ ਦੇ ਦਾਂਗੇ।
ਠੀਕ ਠੀਕ ਹੈ ਜੀ, ਠੀਕ ਹੈ,
4 ਵੀਲ ਮਿਲ ਜਾਣਗੇ, 2 ਵੀਲ ਮਿਲ ਜਾਣਗੇ।
ਠੀਕ ਹੈ ਜੀ, ਠੀਕ ਹੈ ਜੀ,
ਜੇ 4x4 ਲੈਣਾ ਉਹ ਵੀ ਮਿਲ ਜੂਗਾ, 2 ਵੀਲ ਲੈਣਾ ਉਹ ਵੀ ਮਿਲ ਜਾਣਗੇ।
ਠੀਕ ਹੈ। 2 ਸਪੀਡ, 3 ਸਪੀਡ, 4 ਸਪੀਡ।
ਕਿਰਾਏ ਦੀ ਸੁਵਿਧਾ ਵੀ ਹੈਗੀ। ਹਾਂ, 4 ਸਪੀਡ 35 HP ਤੋਂ ਲੈ ਕੇ ਜੀ ਆਪਣੇ ਕੋਲੇ 75 HP ਤੱਕ ਕਿਰਾਏ ਤੇ ਮਿਲ ਜਾਣਗੇ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਜੇ ਦਿਨ ਦੇ ਦਿਹਾੜੀ ਤੇ ਲਾ ਕੇ ਚੱਲੀਏ ਬਾਈ ਜੀ, ਕਿੰਨੇ ਕੁ ਰੁਪਏ ਹੁੰਦੇ ਨੇ? ਮਹੀਨੇ ਦਾ ਜੇ ਇਕੱਠਾ ਲੈਣਾ ਹੋਵੇ ਉਹ ਹਜ਼ਾਰ ਲੱਖ ਹੋ ਜਾਂਦਾ ਨਾ ਬਾਈ?
ਉਹ ਹੀ ਅਲੱਗ ਹੋ ਜਾਂਦਾ ਜੀ, ਉਹ ਆਪਾਂ ਮੌਕੇ ਤੇ ਬੈਠ ਕੇ ਡਿਸਕਸ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਜੀ, ਜੇ ਕਿਸੇ ਨੇ ਕਿਰਾਏ ਤੇ ਲੈਣਾ ਜਾਂ ਰੈਂਟ ਤੇ ਲੈਣਾ ਤਾਂ ਸੰਪਰਕ ਜ਼ਰੂਰ ਕਰ ਲਓ ਇਹਨੂੰ। ਠੀਕ ਹੈ ਬਾਈ ਜਗਤਾਰ, ਬਹੁਤ ਬਹੁਤ ਧੰਨਵਾਦ, ਗੱਲ ਕਰਕੇ ਵਧੀਆ ਲੱਗਿਆ।
ਠੀਕ ਹੈ।
ਤੇ ਲਓ ਬਾਈ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਜਾਂਦੇ ਜਾਂਦੇ ਫੋਲੋ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ।